ਟੀਮ ਅਗਾਜ ਸਮਾਜ ਸੇਵਾ ਗਰੁੱਪ ਕਣਕਵਾਲ ਭੰਗੂਆਂ ਵੱਲੋਂ ਜੋ ਅੱਜ ਭਾਈ ਲੋਕਤੰਤਰ ਦਾ ਜਨਮ ਦਿਨ, ਇਲੈਕਸ਼ਨ ਹੋ ਰਹੀ ਹੈ ਲੋਕ ਸਭਾ ਦੀਆਂ, ਉਹਦੇ ਵਿੱਚ ਵੀ ਆਪਣੀਆਂ ਸਮਾਜ ਸੇਵੀ ਜੋ ਜ਼ਿੰਮੇਵਾਰੀਆਂ ਨੇ ਉਹਨੂੰ ਲਗਾਤਾਰ ਚਾਲੂ ਰੱਖਦੇ ਹੋਏ ਅੱਜ ਭਾਈ ਬੂਟਿਆਂ ਦੀ ਛਬੀਲ ਲਾਈ ਗਈ ਹੈ। ਜੋ ਵੋਟਰ ਪਾ ਕੇ ਆਂਦਾ, ਉਹਨੂੰ ਭਾਈ ਬੂਟਾ ਦਿੱਤਾ ਜਾਂਦਾ, ਫਲਦਾਰ ਬੂਟਾ। ਸੋ ਅਸੀਂ ਇਸੇ ਤਰ੍ਹਾਂ ਹੀ ਭਾਈਚਾਰਕ ਏਕਤਾ ਨੂੰ ਮਜ਼ਬੂਤ ਕਰਨ ਵਾਸਤੇ ਹਰ ਵਾਰੀ ਹੰਭਲਾ ਮਾਰਦੇ ਰਹਿੰਦੇ ਹਾਂ। ਪਿੰਡ ਦੇ ਵਿੱਚ ਕੋਈ ਵੀ ਗਤੀਵਿਧੀਆਂ ਹੋਣ ਤਾਂ ਅਸੀਂ ਸਮਾਜ ਸੇਵਾ ਗਰੁੱਪ ਟੀਮ ਆਗਾਜ਼, ਜਿਹਦਾ ਕਿਸੇ ਧਰਮ, ਕਿਸੇ ਜਾਤ, ਕਿਸੇ ਸਿਆਸੀ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਿਰਫ ਸਮਾਜ ਸੇਵਾ ਨੂੰ ਸਮਰਪਿਤ ਗਰੁੱਪ ਹੈ। ਉਹਦੇ ਤਰ੍ਹਾਂ ਅਸੀਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਪਾਉਂਦੇ ਰਹਿੰਦੇ ਹਾਂ। ਜਿਵੇਂ ਕਿ ਤਕਰੀਬਨ ਤੁਸੀਂ ਸਾਡੇ ਨਾਲ ਜੁੜੀ ਹੋਏ ਹੋ, ਹਰ ਵਾਰ ਦੀ ਤੁਸੀਂ ਸਾਨੂੰ ਕੈਮਰੇ 'ਚ ਕੈਦ ਕਰਦੇ ਰਹਿੰਦੇ ਹੋ। ਉਸੇ ਦੇ ਲੜੀ ਤਹਿਤ ਅਸੀਂ ਭਾਈ ਇਸੇ ਤਰ੍ਹਾਂ ਹੀ ਭਾਈਚਾਰਕ ਏਕਤਾ, ਸਾਰੇ ਧਰਮਾਂ ਦੇ, ਸਾਰੀਆਂ ਪਾਰਟੀਆਂ ਦੇ ਮੁੰਡੇ ਤੇ ਸਾਰੀਆਂ ਬਰਾਦਰੀਆਂ ਦੇ ਇਕੱਠੇ ਹੋ ਕੇ ਇੱਕ ਹੰਭਲਾ ਮਾਰਿਆ ਹੋਇਆ, ਟੀਮ ਆਗਾਜ਼ ਬਣਾਈ ਹੋਈ ਹੈ ਜੋ ਸਮਾਜ ਸੇਵਾ ਨੂੰ ਸਮਰਪਿਤ ਹੈ। ਉਹਦੇ ਤਹਿਤ ਭਾਈ ਅੱਜ ਬੂਟਿਆਂ ਦੀ ਸੇਵਾ ਕੀਤੀ ਗਈ ਹੈ, ਜੋ ਵੋਟਾਂ ਦੇ ਸੰਬੰਧ ਵਿੱਚ ਵੋਟ ਪਾ ਕੇ ਆਉਂਦੇ ਨੇ। ਜਿਵੇਂ ਦੇਖ ਲਓ ਮੌਸਮ ਦੇ ਹਿਸਾਬ ਨਾਲ ਕਿੰਨਾ ਟੈਂਪਰੇਚਰ ਹਾਈ ਹੋ ਰਿਹਾ ਹੈ, ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਨੇ, ਲਾਉਣੇ ਪੈਣਗੇ ਆਉਣ ਵਾਲੀ ਪੀੜ੍ਹੀ ਵਾਸਤੇ। ਜਦੋਂ ਆਪਾਂ ਵਧੀਆ ਮਾਹੌਲ ਸਿਰਜਣਾ ਹੈ, ਵਧੀਆ ਸਰਕਾਰ ਚੁਣਨਾ ਚਾਹੁੰਦੇ ਹੋ, ਤਾਂ ਤੁਸੀਂ ਘੱਟ ਤੋਂ ਘੱਟ ਵਾਤਾਵਰਨ ਵੀ ਵਧੀਆ ਚਾਹੀਦਾ ਹੈ, ਤਾਂ ਜੋ ਮੌਸਮ ਬਿਲਕੁਲ ਬਰਸਾਤਾਂ 'ਚ ਬਰਸਾਤਾਂ ਪੈਣ ਤੇ ਗਰਮੀ ਕਾਬੂ 'ਚ ਰਹੇ। ਏਸੀਆਂ ਦੇ ਜ਼ਿਆਦਾ ਪ੍ਰਦੂਸ਼ਣ ਹੋਣ ਕਰਕੇ ਕਿੰਨੀ ਗਰਮੀ ਆਪਾਂ ਦੇਖੋ ਝੱਲ ਰਹੇ ਹਾਂ। ਇਸ ਕਰਕੇ ਹਰੇਕ ਪ੍ਰਾਣੀ ਨੂੰ, ਹਰੇਕ ਇਨਸਾਨ ਨੂੰ ਤਿੰਨ ਤਿੰਨ ਬੂਟੇ ਲਾਉਣੇ ਪੈਣਗੇ। ਆਪਾਂ ਨੂੰ ਫਰਜ਼ ਬਣਦਾ ਹੈ, ਉਸ ਲੜੀ ਤਹਿਤ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਅੱਜ ਭਾਈ ਇਹ ਵੋਟਾਂ ਦੇ ਸੰਬੰਧ ਵਿੱਚ ਜੋ ਬੂਟਿਆਂ ਦੀ ਛਬੀਲ ਲਾਈ ਹੈ, ਉਹਦਾ ਭਾਈ ਅਸੀਂ ਇਹ ਸ਼ਲਾਘਾ ਕੀਤਾ। ਸਾਰੇ ਵਲੰਟੀਅਰਾਂ ਦਾ, ਸਾਰੇ ਸੱਜਣਾਂ ਦਾ, ਸਾਰੇ ਪਿੰਡ ਨਿਵਾਸੀਆਂ ਦਾ, ਸਾਰੀ ਪੂਰੀ ਟੀਮ ਦਾ ਬਹੁਤ ਧੰਨਵਾਦ, ਜਿਹੜੀ ਤਨੋਂ ਮਨੋਂ ਭਾਈ ਧਨੋਂ ਸੇਵਾ ਕਰਦੀ ਹੈ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅਸੀਂ ਧੰਨਵਾਦ ਕਰਦੇ ਹਾਂ RGK channel ਦਾ, ਜਿਹੜੇ ਕਿ ਸਾਡੀ ਹਰੇਕ ਚੰਗੀ ਐਕਟੀਵਿਟੀ ਨੂੰ ਇੱਥੇ ਕੈਦ ਕਰਨ ਆਉਂਦੇ ਨੇ ਤੇ ਉਹ ਸਾਡੇ ਨਾਲ ਹੀ ਜਿੱਥੇ ਸਾਡਾ ਕੋਈ ਕੰਮ ਕਾਰਜ ਚੱਲਦਾ, ਉੱਥੇ ਹੀ ਸਾਡੀ ਹਰ ਇੱਕ ਐਕਟੀਵਿਟੀ ਕੈਦ ਕਰਦੇ ਨੇ। ਤੇ ਬਾਈ ਜੀ, ਜੇ ਨਾ ਅਸੀਂ ਪੌਦੇ ਵੱਢਦੇ ਰਹੇ ਆਂ ਜੀ, ਪੌਦੇ ਨਾ ਲਗਾਏ, ਤਾਂ ਤੁਸੀਂ ਆਉਣ ਵਾਲੇ ਟਾਈਮ 'ਚ ਤਾਪਮਾਨ 55 ਡਿਗਰੀ ਤੋਂ ਵੀ ਉੱਪਰ ਦੇਖੋਗੇ। ਤੇ ਆ ਤੁਸੀਂ ਹੁਣੀ ਦੇਖ ਲਓ ਗਰਮੈਸ਼ ਕਿੰਨੀ ਆ। ਇਹ ਵਾਤਾਵਰਨ ਦੀ ਗਰਮੈਸ਼ ਨਹੀਂ ਹੈਗੀ, ਇਹ ਆਪਣੇ ਏਸੀਆਂ ਦੀ, ਪੇੜ ਵੱਢਣ ਦੀ ਗਰਮੈਸ਼ ਹੈਗੀ। ਤੇ ਬਾਈ ਜੀ, ਅਸੀਂ ਤੁਹਾਡੇ ਮੂਹਰੇ ਇਹੀ ਅਪੀਲ ਕਰਦੇ ਹਾਂ ਵੀ ਜਿੱਥੇ ਜਿੱਥੇ ਵੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਵੱਧ ਤੋਂ ਵੱਧ ਦਰਖਤ ਲਾਓ ਆਪਣੇ ਖੇਤ ਦੇ ਵਿੱਚ ਜੀ। ਕਿੱਲੇ ਦੇ ਹਿਸਾਬ ਨਾਲ ਹੀ ਲਾ ਲਓ ਤੁਸੀਂ, ਕਿੱਲੇ ਦੇ ਵਿੱਚ ਇੱਕ ਲਾ ਲਓ, ਕਿੱਲੇ ਦੇ ਮਗਰ ਦੋ ਲਾ ਲਓ, ਜਿਹਦੇ ਕੋਲ 10 ਕਿੱਲੇ ਨੇ 20 ਦਰਖਤ ਲਾ ਦਿਓ। ਇੰਨਾ ਕੁ ਤਾਂ ਯਾਰ ਆਪਾਂ ਕਰ ਹੀ ਸਕਦੇ ਹਾਂ। ਆਪਾਂ ਦੇਖਦੇ ਹਾਂ ਵੀ ਆਪਣੇ ਵਾਹਣ ਚੋਂ ਇੱਥੋਂ ਟਰੈਕਟਰ ਲੰਘਦਾ ਹੋਵੇ, ਆਪਾਂ ਦਰਖਤ ਵੱਢ ਕੇ ਮਾਰਦੇ ਹਾਂ। ਮੇਰਾ ਵੀਰ, ਇਹ ਨਾ ਕਰਿਆ ਕਰੋ, ਵੱਧ ਤੋਂ ਵੱਧ ਦਰਖਤ ਲਾਓ, ਪਿੰਡੋਂ ਪਿੰਡੀ ਦਰਖਤ ਲਾਓ। ਤੇ ਮੈਂ ਵਣ ਵਿਭਾਗ ਨੂੰ ਵੀ ਅਪੀਲ ਕਰਦਾ ਜੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਦਰਖਤਾਂ ਲਈ ਗਾਈਡ ਕੀਤਾ ਜਾਵੇ ਤੇ ਵੱਧ ਤੋਂ ਵੱਧ ਫਲਦਾਰ ਬੂਟੇ ਤੇ ਆਪਣੇ ਦੂਜੇ ਬੂਟੇ, ਛਾਂ ਕਰਨ ਵਾਲੇ, ਆਕਸੀਜਨ ਵਾਲੇ ਬੂਟੇ, ਜਿਵੇਂ ਨਿੰਮ ਹੋ ਗਿਆ, ਜ਼ਿਆਦਾ ਤੋਂ ਜ਼ਿਆਦਾ ਪਿੰਡਾਂ 'ਚ ਆਪਣਾ ਦਿੱਤੇ ਜਾਣ। ਅਸੀਂ ਇੰਨੀ ਕੁ ਅਪੀਲ ਕਰਦੇ ਹਾਂ ਵਣ ਵਿਭਾਗ ਨੂੰ ਵੀ। ਤੇ ਬਾਈ, ਜਿੱਥੇ ਵੀ ਤੁਹਾਡੇ ਕੋਈ ਪੇਡਾ ਲੱਗਿਆ ਨਾ, ਉਹਦੀ ਕਦਰ ਪਾਓ। ਉਹਨੂੰ ਇਹ ਨਾ ਸੋਚੋ ਵੀ ਆਪਾਂ ਇਹਨੂੰ ਕੁਤਰ ਦੋ, ਵੱਢ ਦੋ, ਕਰ ਦੋ, ਹਨਾ, ਰਸਤੇ ਜਾ ਰਿਹਾ, ਤੇ ਉਹਨੂੰ ਪਾਲੋ ਪੋਸ਼ੋ ਤਾਂ ਜੋ ਆਪਣਾ ਤਾਪਮਾਨ ਸੈੱਟ ਹੋ ਸਕੇ, ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਬਚ ਸਕੇ, ਮਾੜਾ ਮੋਟਾ ਕੁਛ ਨਾ ਕੁਛ ਚੰਗਾ ਹੋ ਸਕੇ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ RGK channel ਦਾ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡੇ ਪਤਵੰਤੇ ਸੱਜਣਾਂ ਦਾ, ਪਿੰਡ ਨਿਵਾਸੀ, ਸਾਰੇ ਨਗਰ ਦੇ ਪਿੰਡ ਦੇ ਵਾਸੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਅਸੀਂ ਲੋਕਤੰਤਰ ਦਿਵਸ ਦੇ ਮੌਕੇ ਤੇ ਅੱਜ ਜਿਹੜੀ ਪੌਦਿਆਂ ਦੀ ਛਬੀਲ ਲਗਾਈ ਗਈ ਹੈਗੀ ਟੀਮ ਆਗਾਜ਼ ਸਮਾਜ ਸੇਵੀ ਸੰਸਥਾ ਪਿੰਡ ਕਣਕਵਾਲ ਭੰਗੂਆਂ ਵੱਲੋਂ, ਬਹੁਤ ਹੀ ਸੋਹਣੀ ਕੋਸ਼ਿਸ਼ ਤੇ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ ਨੇ ਵਧੀਆ ਗਤੀਆਂ ਵਿਧੀਆਂ ਦੇ ਨਾਲ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵਲੰਟੀਅਰ ਸਾਹਿਬਾਨਾਂ ਵੱਲੋਂ ਲੋਕਤੰਤਰ ਦਿਵਸ ਦੇ ਉੱਤੇ ਮੌਕੇ ਤੇ ਜਿਹੜਾ ਪੌਦਿਆਂ ਦੀ ਛਬੀਲ ਲਗਾਈ ਗਈ ਹੈ, ਬਹੁਤ ਸੋਹਣਾ ਕੰਮ ਕੀਤਾ ਅਸੀਂ ਨੇ। ਜਿਹੜੇ ਅਸੀਂ ਹੁਣ ਏਸੀਆਂ ਦੇ ਵਿੱਚ ਰਹਿਣ ਦੇ ਬਾਵਜੂਦ, ਕਿਉਂਕਿ ਏਸੀਆਂ ਦੀ ਗਰਮਾਇਸ਼ ਬਹੁਤ ਜ਼ਿਆਦਾ ਹੈ, ਇਸੇ ਤਰ੍ਹਾਂ ਹੁਣ ਤਾਪਮਾਨ ਬਹੁਤ ਜ਼ਿਆਦਾ ਵੱਧਦਾ ਜਾਂਦਾ ਹੈਗਾ। ਜੇ ਅਸੀਂ ਕਿਤੇ ਇਹ ਨਾ ਸਮਝੇ, ਇਸੇ ਤਰ੍ਹਾਂ ਅਸੀਂ ਅੱਗਾਂ ਲਾ ਲਾ ਕੇ ਦਰਖਤ ਸਾੜੇ, ਤਾਂ ਫਿਰ ਅਸੀਂ ਇਸ ਤੋਂ ਵੀ ਜ਼ਿਆਦਾ ਜਿਹੜਾ ਖਵਾਜਾ ਉਹ ਭੈੜਾ ਭੁਗਤਾਂਗੇ, ਕਿਉਂਕਿ ਬਿਮਾਰੀਆਂ ਦਾ ਕਾਰਨ ਬਹੁਤ ਜ਼ਿਆਦਾ ਬਣ ਰਿਹਾ ਹੈ ਤੇ ਅਸੀਂ ਅੱਗਾਂ ਲਾ ਕੇ ਦਰਖਤ ਸਾੜ ਰਹੇ ਹਾਂ। ਸੋ ਮੈਂ ਤਾਂ ਅਪੀਲ ਕਰੂੰਗਾ ਸਾਰੇ ਸਾਡੇ ਵਲੰਟੀਅਰ ਸਾਹਿਬਾਨਾਂ ਨੂੰ ਜਾਂ ਨਗਰ ਨਿਵਾਸੀ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਪੌਦੇ ਲਾਉਣ ਦੀ ਜਿਹੜੀ ਕੋਸ਼ਿਸ਼ ਵੱਧ ਤੋਂ ਵੱਧ ਕਰੋ। ਜਿੱਥੇ ਤੱਕ ਵੀ ਹੁੰਦਾ ਹੈ, ਕੋਈ ਕਿਸਾਨ ਦਾ ਬੂਟਾ ਸਾਰੇ ਲਾਉਣ ਦੀ ਕੋਸ਼ਿਸ਼ ਕਰੋ। ਤੇ ਬਾਕੀ ਨਰੇਗਾ ਬਾਰੇ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਸਾਡੇ ਸੱਜਣ ਮਿੱਤਰ ਨਰੇਗਾ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਵੀ ਕੰਮ ਕਰਦੀਆਂ ਨੇ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਪੌਦੇ ਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਜਿੱਥੇ ਤੁਹਾਨੂੰ ਮੌਕਾ ਮਿਲਦਾ, ਪਾਣੀ ਪਾਉਣ ਦੀ ਕੋਸ਼ਿਸ਼ ਕਰੋ। ਸਾਰੇ ਵਲੰਟੀਅਰ ਸਾਹਿਬਾਨਾਂ ਦਾ, ਸਾਡੇ ਨਗਰ ਨਿਵਾਸੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ, ਆਗਾਜ਼ ਟੀਮ ਦਾ ਖਾਸ ਕਰਕੇ, ਕਿਉਂਕਿ ਜਿਨ੍ਹਾਂ ਨੇ ਬਹੁਤ ਸੋਹਣੇ ਕੰਮ ਕੀਤੇ ਨੇ ਹੁਣ ਤੱਕ, ਵਧੀਆ ਕੰਮ ਕਰਦੇ ਨੇਗੇ। RJK TV channel ਪਿੰਡ ਕਣਕਵਾਲ ਭੰਗੂਆਂ, ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਹਰ ਇੱਕ ਨੂੰ ਜਿਹੜੀ ਵੀ ਅਸੀਂ ਨੇ ਕੋਸ਼ਿਸ਼ ਕੀਤੀ ਆ, ਕਵਰਿੰਗ ਕਰਕੇ ਸਾਰੇ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਂਦੇ ਨੇ। ਪੰਜਾਬ ਦਾ ਇੱਕ ਨੰਬਰ 1 ਪਿੰਡ ਹੋਵੇਗਾ ਕਣਕਵਾਲ ਭੰਗੂਆਂ, ਜਿਹਦੇ ਵਿੱਚ ਖਾਸ ਤੌਰ ਤੇ ਮੀਡੀਆ ਖੁਦ ਚੱਲ ਕੇ ਸਾਡੇ ਕੋਲੇ ਆਇਆ ਕਰੇਗਾ, ਜਦੋਂ ਅਸੀਂ ਨੇ ਇਹਨੂੰ ਪਿੰਡ ਨੂੰ ਹਰਿਆ ਭਰਿਆ ਕਰ ਦਿੱਤਾ, ਕਿਉਂਕਿ ਅਸੀਂ ਬਹੁਤ ਸੋਹਣੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਵਲੰਟੀਅਰ ਸਾਹਿਬਾਨਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਹੈ, ਸਤਿਕਾਰ ਹੈ। ਸਾਰਿਆਂ ਨੂੰ ਜੀ ਆਇਆਂ, welcome, ਹਾਰਦਿਕ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ। ਹਾਂਜੀ।
ਜਿਵੇਂ ਕਿ ਅਸੀਂ ਹੁਣ ਆੜੂਆਂ ਦੇ ਪੌਦੇ, ਆਲੂ ਬੁਖਾਰਿਆਂ ਦੇ ਪੌਦੇ ਤੇ ਫਲਦਾਰ ਪੌਦੇ ਜਿਹੜੇ ਨਾਸ਼ਪਾਤੀਆਂ ਦੇ ਪੌਦੇ, ਤੇ ਅਸੀਂ ਨੇ ਜਿਹੜੇ ਟੀਮ ਆਗਾਜ਼ ਵੱਲੋਂ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ, ਬਹੁਤ ਵਧੀਆ ਉਪਰਾਲੇ ਕੀਤੇ ਨੇ ਲੋਕਤੰਤਰ ਦਿਵਸ ਦੇ ਮੌਕੇ ਤੇ।
ਕਰ ਦਿਓ, ਧੰਨਵਾਦ।
ਇਸ ਕਰਕੇ ਸਾਡੀਆਂ ਮਾਵਾਂ ਭੈਣਾਂ ਨੂੰ ਵੀ ਬੇਨਤੀ ਹੈ, ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੀਆਂ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੱਥੇ ਵੀ ਮੌਕਾ ਮਿਲੇ ਪੌਦਿਆਂ ਦੇ ਵਿੱਚ ਪਾਣੀ ਪਾਉਣ ਦੀ ਕੋਸ਼ਿਸ਼ ਕਰੋ। ਜਿੱਥੇ ਵੀ ਮੌਕਾ ਮਿਲੇ ਤੁਹਾਨੂੰ, ਤੁਸੀਂ ਬੂਟੇ ਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਪੰਜਾਬ ਦਾ ਨੰਬਰ 1 ਪਿੰਡ ਜਿਹੜਾ ਕਣਕਵਾਲ ਭੰਗੂ ਆਪਾਂ ਨੇ ਬਣਾਉਣਾ ਹੈ ਕਿ ਜਿਹਦੇ ਵਿੱਚ ਮੀਡੀਆ ਖੁਦ ਆ ਕੇ ਸਾਥੋਂ ਬਿਆਨ ਲਿਆ ਕਰੂਗਾ। ਅਸੀਂ ਨੇ ਪੰਜਾਬ ਦਾ ਨੰਬਰ 1 ਪਿੰਡ, ਇਸ ਕਰਕੇ ਹਰਿਆ ਭਰਿਆ ਪਿੰਡ ਕਣਕਵਾਲ ਭੰਗੂਆਂ। ਇਹ ਸਭ ਤੋਂ ਵਧੀਆ ਕੰਮ, ਸਭ ਤੋਂ ਵਧੀਆ ਉਪਰਾਲੇ ਜਿਹੜੇ ਆਪਾਂ ਨੇ ਕੀਤੇ ਨੇ, ਕਰਦੇ ਰਹਿੰਦੇ ਆ। ਸਾਡੀ ਟੀਮ ਆਗਾਜ਼ ਦਾ ਬਹੁਤ ਬਹੁਤ ਧੰਨਵਾਦ ਆ, ਸਾਡੇ ਵਲੰਟੀਅਰ ਸਾਹਿਬਾਨਾਂ ਦਾ ਜੀ। ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮੇ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸਾਡੇ ਲਵੇ ਫੁੱਲਾਂ ਵਾਲੇ ਜਿਹੜੇ ਕਲਮੇ ਨੇ, ਬਹੁਤ ਵਧੀਆ ਨੇ ਜੀ ਸਾਡੇ ਕੋਲੇ, ਬਹੁਤ ਸੋਹਣੀਆਂ ਕੋਸ਼ਿਸ਼ਾਂ ਕਰਦੇ ਨੇ। ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਜਿਹੜਾ ਨਗਰ ਦੇ ਵਿੱਚ ਬਹੁਤ ਸੋਹਣਾ ਕੰਮ ਕਰ ਰਹੇ ਨੇ, ਸ਼ਲਾਘਾਯੋਗ ਕਦਮ ਹੈ। RGK TV ਦਾ ਫਿਰ ਤੋਂ ਮੈਂ ਧੰਨਵਾਦ ਕਰਦਾ, ਜਿਹੜੇ ਦੁਨੀਆ ਦੇ ਕੋਨੇ-ਕੋਨੇ ਵਿੱਚ ਸਾਡੀ ਆਵਾਜ਼ ਨੂੰ ਪਹੁੰਚਾ ਰਹੇ ਨੇ। ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਤਿਕਾਰ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਤੇ ਪਿੰਡ ਵੱਲੋਂ ਟੀਮ ਆਗਾਜ਼ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਨਵੀਂ ਪਿਰਤ ਨੂੰ ਸ਼ੁਰੂਆਤ ਕੀਤੀ ਹੈ। ਇਹਨਾਂ ਨੇ ਆਪਣੇ ਜਿਹੜੇ ਨਵੇਂ ਵੋਟਰ ਸੀ, ਉਹਨਾਂ ਲਈ ਫਲਦਾਰ ਬੂਟਿਆਂ ਦਾ ਇੰਤਜ਼ਾਮ ਕੀਤਾ। ਮੈਂ ਰੱਬ ਅੱਗੇ ਅਰਦਾਸ ਕਰਦਾ, ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਿੰਡ ਦੇ ਲਈ ਇਦੋਂ ਵੀ ਵਧੀਆ ਕੰਮ ਕਰਨ। ਬਹੁਤ ਬਹੁਤ ਧੰਨਵਾਦ ਆਗਾਜ਼ ਟੀਮ ਤੇ thank you ਹੋਗਾ ਤੁਹਾਡਾ RGK TV।
ਲਓ ਜੀ, ਇੱਕ ਆਗਾਜ਼ ਟੀਮ ਵੱਲੋਂ ਪੌਦਿਆਂ ਦੀ ਛਬੀਲ ਲਗਾਈ ਸੀਗੀ, ਇਹਨਾਂ ਵੱਲੋਂ ਪਾਣੀ ਦੀ ਛਬੀਲ ਲਗਾਈ ਗਈ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਵੋਟਾਂ ਦੇ ਨਾਲ ਨਾਲ, ਵੋਟਾਂ ਤਾਂ ਪੈਂਦੀਆਂ ਰਹਿੰਦੀਆਂ ਨੇ ਜੀ, ਇੱਕ ਇਨਸਾਨੀਅਤ ਦੇ ਨਾਂ ਤੇ ਇਹਨਾਂ ਨੇ ਪਾਣੀ ਦੀ ਛਬੀਲ ਲਗਾਈ ਗਈ ਨੇ। ਇਹਨਾਂ ਮਾਈਆਂ ਦਾ ਵੀ ਬਹੁਤ ਧੰਨਵਾਦ ਹੈ, ਫੌਜ ਸਾਹਿਬ ਦਾ ਵੀ ਬਹੁਤ ਧੰਨਵਾਦ ਹੈ ਜੀ।
ਹਾਂਜੀ, ਇਸ ਤੋਂ ਬਾਅਦ ਟੀਮ ਆਗਾਜ਼ ਵੱਲੋਂ ਜੋ ਕਿ ਦੂਜਾ ਪੋਲਿੰਗ ਬੂਥ ਬਣਿਆ ਹੋਇਆ ਹੈ, ਉੱਥੇ ਵੀ ਪੌਦਿਆਂ ਦੀ ਛਬੀਲ ਦਾ ਲੰਗਰ ਲਗਾਇਆ ਗਿਆ ਸੀਗਾ ਜੀ। ਇਹ ਕੋਈ ਤਕਨੀਕੀ ਕਾਰਨ ਕਰਕੇ ਆਵਾਜ਼ ਨਹੀਂ ਆਈ, ਇਸ ਕਰਕੇ ਥੋੜ੍ਹੀ ਦਿੱਕਤ ਆ ਗਈ ਸੀ, ਪ੍ਰੋਬਲਮ ਆਉਣ ਕਰਕੇ ਆਵਾਜ਼ ਨਹੀਂ ਆਈ ਜੀ। ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਟੀਮ ਆਗਾਜ਼ ਵੱਲੋਂ। ਪਿੰਡ ਕਣਕਵਾਲ ਭੰਗੂ 'ਚ ਦੋ ਪੋਲਿੰਗ ਸਟੇਸ਼ਨ ਬੂਥ ਬਣੇ ਹੋਏ ਨੇ ਜੀ, ਤੇ ਦੂਜੇ ਸਥਾਨ ਹੈ ਜੋ ਛੋਟਾ ਪ੍ਰਾਇਮਰੀ ਸਕੂਲ ਹੈ, ਉੱਥੇ ਵੀ ਪੌਦਿਆਂ ਦੀ ਛਬੀਲ ਲਗਾਈ ਗਈ। ਬਹੁਤ ਨੇਕ ਉਪਰਾਲਾ ਹੈ ਟੀਮ ਆਗਾਜ਼ ਦਾ, ਬਹੁਤ ਧੰਨਵਾਦ ਹੈ ਜੀ, ਜੋ ਵਾਤਾਵਰਨ ਸੰਬੰਧ ਵਿੱਚ ਇੰਨਾ ਸੋਚਦੀ ਹੈ ਟੀਮ ਆਗਾਜ਼। ਇਹ ਜ਼ਰੂਰੀ ਨੇ ਜੀ ਉਪਰਾਲੇ। ਅੱਤ ਦੀ ਗਰਮੀ ਆਪਾਂ ਜਿਵੇਂ ਆਪਾਂ ਦੇਖ ਰਹੇ ਹਾਂ, ਟੈਂਪਰੇਚਰ 50 ਦੇ ਕਰੀਬ ਪਹੁੰਚ ਚੁੱਕੇ ਆ, ਉਹਦੇ ਵਿੱਚ ਬੂਟੇ ਲਗਾਉਣੇ ਬਹੁਤ ਜ਼ਰੂਰੀ ਨੇ। ਬਹੁਤ ਨੇਕ ਉਪਰਾਲਾ ਹੈ ਸਾਰੇ ਟੀਮ ਆਗਾਜ਼ ਦਾ। ਨੇਕ ਉਪਰਾਲਾ ਕੀਤਾ, ਦਰਖਤ ਲਗਾ ਕੇ ਵੰਡੇ, ਫਲਦਾਰ ਬੂਟੇ ਵੰਡੇ ਗਏ ਨੇ ਜੀ। ਜੋ ਨਵੇਂ ਵੋਟਰ ਜੋ ਪਹਿਲੀ ਵਾਰ ਵੋਟ ਪਾ ਰਹੇ ਨੇ, ਉਹਨਾਂ ਲਈ ਫਲਦਾਰ ਬੂਟਿਆਂ ਦਾ ਪ੍ਰਬੰਧ ਕੀਤਾ ਗਿਆ ਸੀ ਟੀਮ ਆਗਾਜ਼ ਵੱਲੋਂ।
ਮੈਂਬਰ ਸਾਹਿਬਾਨਾਂ ਨੇ ਸੰਬੋਧਨ ਕੀਤਾ ਸੀ, ਆਪਣਾ ਭਰਾ ਅਮਣੀ ਤੇ ਮਾਸਟਰ ਗੁਰਦੀਪ ਸਿੰਘ ਜੀ ਇਹ ਵਿਚਾਰ ਦਿੱਤੇ ਸੀਗੇ, ਪਰ ਉਹ ਤਕਨੀਕੀ ਕਾਰਨ ਕਰਕੇ ਕੋਈ ਆਵਾਜ਼ ਕੈਚ ਨਹੀਂ ਹੋਈ ਜੀ, ਦਿੱਕਤਾਂ ਆ ਜਾਂਦੀਆਂ ਨੇ ਜੀ, ਮਾਫੀ ਚਾਹੁੰਦੇ ਹਾਂ ਟੀਮ ਆਗਾਜ਼ ਵੱਲੋਂ ਤੇ ਅੱਗੇ ਤੋਂ ਧਿਆਨ ਰੱਖਿਆ ਜਾਊਗਾ ਜੀ। ਤੇ ਧੰਨਵਾਦ ਆ ਬਹੁਤ ਜ਼ਿਆਦਾ, ਬਹੁਤ ਨੇਕ ਉਪਰਾਲਾ ਵੋਟਾਂ ਸੰਬੰਧ ਵਿੱਚ। ਇਸ ਨਾਲ ਦੇਖੋ ਜੋ ਨਵੇਂ ਵੋਟਰ ਨੇ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ। ਪਹਿਲੀ ਵਾਰ ਆਪਾਂ ਕੰਮ ਕਰਦਾ ਬੰਦਾ, ਜਦੋਂ ਕੋਈ ਇਨਾਮ ਮਿਲਦਾ ਤਾਂ ਖੁਸ਼ ਹੁੰਦੇ ਨੇ। ਬਹੁਤ ਵਧੀਆ ਉਪਰਾਲਾ ਜੀ। ਦੁਆਵਾਂ ਨੇ ਟੀਮ ਆਗਾਜ਼ ਨੂੰ ਵੀ ਇੱਦਾਂ ਨੇਕ ਉਪਰਾਲੇ ਕਰਦੇ ਰਹਿਣ। ਖਾਸ ਕਰਕੇ ਵਾਤਾਵਰਨ ਸੰਬੰਧਿਤ ਵਿੱਚ ਤਾਂ ਆਪਾਂ ਨੂੰ ਬਹੁਤ ਸੁਚੇਤ ਹੋਣ ਦੀ ਲੋੜ ਹੈ। ਬੂਟੇ ਵੱਧ ਤੋਂ ਵੱਧ ਲਗਾਏ ਜਾਣ, ਸੰਭਾਲ ਕੀਤੀ ਜਾਵੇ, ਪਾਣੀ ਪਾਇਆ ਜਾਵੇ। ਅਤੇ ਪਾਣੀ ਵੀ ਆਪਣਾ ਬਹੁਤ ਥੱਲੇ ਜਾ ਰਿਹਾ, ਉਹਦੇ ਵਾਸਤੇ ਆਪਾਂ ਨੂੰ ਉਪਰਾਲੇ ਕਰਨ ਦੀ ਲੋੜ ਹੈ। ਜਿਹੜੇ ਬੂਟੇ ਆਪਣੇ ਲੱਗ ਗਏ, ਉਹਨਾਂ ਦੀ ਸੰਭਾਲ ਬਹੁਤ ਜ਼ਰੂਰੀ ਹੈ। ਬੂਟਾ ਲਾਉਣਾ ਸੌਖਾ ਹੈ, ਸਾਂਭਣਾ ਬਹੁਤ ਔਖਾ ਹੁੰਦਾ ਜੀ। ਸਭ ਨੂੰ ਬੇਨਤੀ ਹੈ, ਬੂਟੇ ਲਗਾਓ ਵੀ ਜ਼ਰੂਰ ਅਤੇ ਸੰਭਾਲ ਉਹਦੀ ਇੱਦੋਂ ਵੀ ਜ਼ਰੂਰੀ ਹੈ ਜੀ। ਜੇ ਆਪਾਂ ਬੂਟੇ ਨੂੰ ਸਾਂਭਾਂਗੇ, ਟਾਈਮ 'ਤੇ ਪਾਣੀ ਪਾਵਾਂਗੇ, ਤਾਂ ਹੀ ਉਹ ਹਰਾ ਭਰਾ ਹੋਊਗਾ, ਵਧੀਆ ਹੋਊਗਾ, ਅੱਗੇ ਆਪਣਾ ਆਕਸੀਜਨ ਦੇਊਗਾ, ਫਲ ਦੇਊਗਾ, ਛਾਂ ਦੇਊਗਾ। ਸਭ ਨੂੰ ਰਲ ਕੇ ਉਪਰਾਲੇ ਕਰਨ ਦੀ ਲੋੜ ਹੈ। ਹਰ ਇੱਕ ਬੰਦਾ ਘੱਟੋ ਘੱਟ ਪੰਜ ਬੂਟੇ ਜ਼ਰੂਰ ਲਗਾਓ ਜੀ, ਤਾਂ ਹੀ ਆਪਾਂ ਬਚਾਂਗੇ, ਆਪਣੀ ਧਰਤੀ ਬਚੂ, ਆਪਣਾ ਪਾਣੀ ਬਚੂ, ਆਪਣੀਆਂ ਅਗਲੀਆਂ ਪੀੜ੍ਹੀਆਂ ਬਚਣਗੀਆਂ। ਨਹੀਂ ਜਿਸ ਹਿਸਾਬ ਟੈਂਪਰੇਚਰ ਵਧ ਰਿਹਾ, ਦੁਬਈ ਵਾਲਾ ਹਾਲ ਹੋ ਜੂ ਆਪਣਾ, ਬਾਹਰ ਨਿਕਲਣਾ ਹੀ ਬੰਦ ਹੋ ਜੂਗਾ ਆਪਣਾ। ਇਹ ਸਭ ਨੂੰ ਰਲ ਮਿਲ ਕੇ ਇਹ ਕੰਮ ਕਰਨ ਦੀ ਲੋੜ ਹੈ ਜੀ। ਕਿਸੇ ਇੱਕ ਦੇ ਕਰਨ ਦੀ ਤਾਂ ਹੈ ਨਹੀਂ ਵੀ ਇੱਕ ਬੰਦਾ ਕਰੂਗਾ ਕੋਈ। ਆਪਾਂ ਸਾਰੇ ਰਲ ਮਿਲ ਕੇ ਇਹ ਕੰਮ ਕਰਾਂਗੇ ਤਾਂ ਹੀ ਵਾਤਾਵਰਨ ਬਚਾਇਆ ਜਾ ਸਕਦਾ। ਰਲ ਕੇ ਹੰਭਲਾ ਮਾਰੋ, ਵੱਧ ਤੋਂ ਵੱਧ ਬੂਟੇ ਦਰੱਖਤ ਲਗਾਓ, ਸੰਭਾਲ ਕਰੋ ਉਹਨਾਂ ਦੀ, ਪਾਣੀ ਪਾਓ ਟਾਈਮ 'ਤੇ, ਫੇਰ ਹੀ ਇਹ ਆਪਾਂ ਨੂੰ ਬੂਟੇ ਲਾਉਣ ਦਾ ਫਾਇਦਾ ਵੀ ਇਹੀ ਹੈ। ਜੇ ਆਪਾਂ ਲਾਈਏ, ਆਪਾਂ ਲਾ ਕੇ ਪੈਸੇ ਲਾ ਕੇ ਇਹ ਬੂਟਾ ਐਂ ਸੁੱਕ ਜਾਏਗਾ ਤਾਂ ਕੋਈ ਫਾਇਦਾ ਨਹੀਂ ਹੈਗਾ। ਉਹਦੀ ਸੰਭਾਲ ਕਰੋ, ਰੇਹ ਪਾਣੀ ਕੋਈ ਲੋੜ ਹੈ ਟਾਈਮ 'ਤੇ ਸੰਭਾਲ ਕਰੋ।
ਲਓ ਜੀ, ਇਹ ਵੋਟਾਂ ਦੇ ਸੰਬੰਧ ਵਿੱਚ ਲੰਗਰ ਤਿਆਰ ਕਰਦੇ ਨੇ ਜੀ। ਬਹੁਤ ਸੇਵਾ ਇਹਨਾਂ ਦੀ ਵੀ ਧੰਨ ਹੈ। ਆਗਾਜ਼ ਟੀਮ ਦੇ ਨਾਲ ਨਾਲ ਉਹਨਾਂ ਨੇ ਪੌਦਿਆਂ ਦੀ ਛਬੀਲ ਲਾਈ, ਇਹਨਾਂ ਨੇ ਲੰਗਰ ਲਾਇਆ ਗੁਰੂ ਦਾ। ਧੰਨਵਾਦ ਇਹਨਾਂ ਮਾਈਆਂ ਦਾ ਵੀ। ਕਣਕਵਾਲ ਭੰਗੂਆਂ ਦਾ ਸਰਕਾਰੀ ਪ੍ਰਾਇਮਰੀ ਸਕੂਲ ਹੈ ਜੀ, ਦੇਖੋ ਬਹੁਤ ਸੋਹਣਾ ਬਣਾਇਆ ਸਰਕਾਰ ਨੇ, ਧੰਨਵਾਦ ਆ ਉਹਦਾ। ਇਹ ਮੈਡੀਕਲ ਸਹਾਇਤਾ ਜੀ ਵੋਟਾਂ ਦੇ ਸੰਬੰਧ ਵਿੱਚ, ਧੰਨਵਾਦ ਇਹਨਾਂ ਦਾ ਵੀ ਤੇ ਇਹ ਬਾਈਆਂ ਦਾ ਵੀ ਧੰਨਵਾਦ ਜੀ। ਕਿ ਇੱਥੇ ਹੈਲਪ ਡੈਸਕ ਵਲੰਟੀਅਰਾਂ ਦਾ ਜੀ। ਇਹਨਾਂ ਵੱਲੋਂ ਪਾਣੀ ਦੀ ਛਬੀਲ ਲਗਾਈ ਗਈ ਹੈ ਜੀ। ਇੱਕ ਪੌਦਿਆਂ ਦੀ ਛਬੀਲ ਹੈ, ਪਾਣੀ ਦੀ ਛਬੀਲ ਲਗਾਈ ਗਈ ਹੈ। ਬਹੁਤ ਬਹੁਤ ਧੰਨਵਾਦ।